ਸਕੀਆਂ ਭੈਣਾਂ ਤੋਂ ਸਕੇ ਭਾਈਆਂ ਦੇ ਮੂੰਹ ਕਰਵਾਉਂਦਾ ਕੌਣ ਸੀ? ਕੇਪੀਐਸ ਗਿੱਲ, ਬੇਅੰਤ ਬੇਅੰਤਾ ਬੁੱਚੜ। ਲੜਕਾ ਕੇ ਪੁੱਠਾ ਸਾਰੀ ਸਾਰੀ ਰਾਤ ਆਰੋ ਲਾ ਕੇ ਮੂੰਹ ਟੱਟ ਕੇ ਪਾਣੀ ਪਾਈ ਜਾਂਦੇ ਨੇ, ਬਾਅਦ ਚ ਰੇਤਾ ਪਾ ਦਿੰਦੇ ਨੇ, ਗੁਰਦੇ ਵੱਢ ਦਿੰਦੇ ਨੇ ਅੰਦਰੋਂ। ਕਰੰਟ ਤਾਂ ਬਹੁਤ ਨਾਰਮਲ ਚੀਜ਼ ਹੈ, ਝਟਕੇ ਨੇ ਕਾ ਉਹ ਮੈਡੀਕਲ ਚ ਨਹੀਂ ਹੁੰਦੀ ਤਾਂ ਲਾਉਂਦੇ ਨੇ। ਘੋਟਾ ਲਾਉਣਾ, ਚੱਡੇ ਪਾੜਨੇ, ਗੁਪਤ ਅੰਗਾਂ 'ਚ ਮਿਰਚਾਂ ਪਾਉਣੀਆਂ, ਅਗਲੇ ਮੂੰਹ ਜੇ ਪਿਓ ਤੇ ਪੁੱਤ ਇਕੱਠੇ ਫੜੇ ਗਏ ਇੱਕ ਦੂਜੇ ਦੇ ਨਾਲ ਮੂੰਹ ਤੇ ਪਿਸ਼ਾਬ ਕਰਾਉਣਾ। ਅਗਦ ਪੜੇ ਸ਼ੈਤਾਨ ਕਿਤਾਬ ਪੜ੍ਹ ਕੇ ਦੇਖੀ। ਜੇ ਬਾਈ ਦੀਪ ਸਿੱਧੂ ਦਾ ਮੈਂ ਕਹਿੰਦਾ ਇਹਦੇ ਵਾਂਗੂ ਪੋਸਟਮਾਰਟਮ ਹੋਇਆ ਹੁੰਦਾ, ਮੈਂ ਸ਼ਰਤੀਆ ਕਹਿਣਾ ਉਹਦਾ ਵੀ ਕਤਲ ਹੀ ਹੋ। ਹੁਣ ਇਹਨਾਂ ਨੇ ਚੱਕ ਕੇ ਨਰਿੰਦਰਦੀਪ ਨੂੰ ਮਾਰਤਾ, ਸਰਕਾਰੀ ਕਤਲ ਹੈ, ਸਰਕਾਰੀ ਸ਼ਹਿ ਤੇ ਕਤਲ ਹੈ। ਕਾਰਨ ਪਤਾ ਨਹੀਂ ਕੀ ਹੈ, ਨਾ ਤਾਂ ਇਹ ਦੱਸ ਰਹੇ ਨੇ ਉਹਦੇ ਦੇ ਵੀ ਅਸੀਂ ਕਿਉਂ ਚੱਕ ਕੇ ਲਿਆਏ ਤੇ ਕਿਉਂ ਮਾਰਿਆ, ਕੋਈ ਉਹਦੀ ਰਿਪੋਰਟ ਨਹੀਂ ਪਾਈ। ਗ੍ਰਿਫਤਾਰੀ ਦੀ ਰੋਜ਼ਨਾਮ ਚ ਦਾਖਲ ਕਰੀ, ਚੱਕ ਕੇ ਲਿਆਇਆ, ਟਾਰਚਰ ਕਰਿਆ, ਕੁੱਟ ਕੇ ਮਾਰ ਕੇ ਸੜਤਾ ਸੜਕਾਂ ਤੇ। ਇਹੋ ਜਿਹੇ ਕਿੰਨੇ ਕਤਲ ਇਹਨਾਂ ਨੇ ਪਹਿਲਾਂ ਕਰਤੇ। ਬਠਿੰਡੇ 'ਚ ਵਾਧੂ ਨਸ਼ਾ ਹੈ, ਗਲੀ ਗਲੀ ਵਾਧੂ ਨਸ਼ਾ ਹੈ। ਜਿੰਨੇ ਆ ਬੰਦੇ ਭਾਈ ਤੁਹਾਡੇ ਪਿੰਡਾਂ 'ਚ ਨਸ਼ਾ ਹੈਗਾ ਕਿ ਨਹੀਂ? ਹੈ
ਫੁੱਲ ਪਵਾਂ
ਕਿਆ ਜੀ ਵਾਧੂ ਆ ਨਾ?
ਵਾਧੂ ਵਾਧੂ ਜਿੱਥੋਂ
ਚੌਂਕੀ ਹੈ, ਸਾਰੇ ਆਮ ਹਰ ਰੋਜ਼ ਵੇਦਾ ਇੱਥੇ, ਉੱਥੇ ਕਮੇਟੀ ਵੀ ਬਣਾਈ ਕੋਟ ਸ਼ਮੀਰ ਜੀ ਚੌਂਕੀ ਹੈ।
ਕੋਟ ਫੱਤੇ ਨਾ। ਹਾਂ, ਕੋਟ ਸਮੀਰ ਵਾਧੂ ਖੁੱਲਾ ਨਸ਼ਾ। ਜਿੰਨਾ ਇਹ ਕਹੂ ਭਗਵੰਤ ਮਾਨ ਆਪ ਆਵੇ, ਮੈਂ ਮਾਨਸਾ ਤੋਂ ਪੰਡ ਭਰਾ ਦੂੰ ਨਸ਼ੇ ਦੀ। ਜਿਹੜੀਆਂ ਦੁਕਾਨਾਂ ਪਰ ਮੈਨੂੰ ਕਹਿੰਦਾ ਸੀ ਉਹਨਾਂ ਤੋਂ ਭਰਾ ਦੂੰਗਾ।
ਤਾਂ ਬਠਿੰਡਾ ਐਸਐਸਪੀ ਦਫ਼ਤਰ ਬਾਹਰ ਮੌਜੂਦ ਆ, ਨਰਿੰਦਰਦੀਪ ਦੇ ਹੱਕ ਦੇ ਵਿੱਚ ਮੋਰਚਾ ਲੱਗਿਆ ਹੋਇਆ, ਜਿਸ ਦੇ ਵਿੱਚ ਪਰਮਿੰਦਰ ਝੋਟਾ ਪਹੁੰਚੇ। ਗੱਲਬਾਤ ਕਰਦੇ ਆ। ਬਾਈ ਜੀ, ਕਿੱਦਾਂ ਦੇਖਦੇ ਹੋ ਇੱਕ ਨੌਜਵਾਨ, ਸੂਝਵਾਨ ਨੌਜਵਾਨ, ਇੰਟੈਲੀਜੈਂਟ ਨੌਜਵਾਨ, ਜਿਸ ਦੇ ਇਸ ਦੇ ਵਿੱਚ ਨੌ ਬੈਂਡ ਆਉਂਦੇ ਆ, ਅੱਜ ਦਾ ਟੀਚਰ ਹੁੰਦਾ, ਉਸ ਨੂੰ ਇਸ ਹਿਸਾਬ ਨਾਲ ਕਿਉਂ ਚੱਕ ਲਿਆ ਗਿਆ ਅਤੇ ਉਸ ਦੀ ਬਾਅਦ ਚੋਂ ਮੌਤ ਹੋ ਜਾਂਦੀ ਹੈ?
ਇਹ ਬਾਬੇ ਨਾਨਕ ਨੇ ਸੋਲ੍ਹਵੀਂ ਸਦੀ 'ਚ ਕਹਿਤਾ ਸੀ, ਕਲ ਕਾਤੀ ਰਾਜੇ ਕਸਾਈ ਧਰਮ ਪੰਕਰ ਉੱਡਰਿਆ, ਇਹ ਜਾਂ ਇਹ ਏਤੀ ਮਾਰ ਪਈ ਕਰ ਲਾਨਾ ਤੈਂ ਕੀਤਾ ਦਰਦ ਨਾ ਆਇਆ। ਇਹ ਉਹੀ ਬਾਬਰ ਦੇ, ਉਹੀ ਜਹਾਂਗੀਰ ਦੇ, ਉਹੀ ਔਰੰਗੇ ਦੇ, ਉਹੀ ਕੇਪੀਐਸ ਗਿੱਲ ਦੇ, ਉਹੀ ਬੇਅੰਤੇ ਬੁੱਚੜ ਦੇ ਵਾਰਸ ਨੇ ਜਿਹੜੇ ਇਹੋ ਜਿਹੇ ਜ਼ੁਲਮ ਕਰਦੇ ਨੇ ਆਪਣੇ ਤੇ, ਅੱਜ ਵੀ ਕਰ ਰਹੇ ਨੇ। ਕੋਈ ਢੰਗ ਇਹਨਾਂ ਦੇ ਨਵੇਂ ਹੋ ਜਾਂਦੇ ਨੇ, ਚਿੱਟੇ ਦੇ ਢੰਗ 'ਚ, ਖਾੜਕੂਵਾਦ ਦੇ ਢੰਗ 'ਚ, ਗੈਂਗਸਟਰੀ ਦੇ ਢੰਗ 'ਚ, ਜਾਂ ਇਹਨਾਂ ਨੇ ਪਹਿਲਾਂ ਨਕਸਲਾਈਟ ਕਹਿ ਕੇ ਮਾਰੇ ਉਹ ਢੰਗ 'ਚ। ਤਰੀਕਾ ਇਹਨਾਂ ਦਾ ਉਹੀ ਰਹਿੰਦਾ ਇਨੋਸੈਂਟਾਂ ਨੂੰ ਕਿੱਲ ਕਰਨ ਦਾ। ਟਾਰਗੇਟ ਕੌਣ ਹੁੰਦੇ ਨੇ? ਸਰਦਾਰ। ਇਹ ਗੱਲ ਮੰਨੀ ਗੱਲ, ਆਮ ਬੰਦਾ ਕਤਲ ਨਹੀਂ ਹੁੰਦਾ, ਪੰਜਾਬੀ ਜਾਂ ਸਰਦਾਰ, ਉਹਨੂੰ ਮਾਰਦੇ ਨੇ। ਕਿਉਂ? ਆਪਣੀ ਸੁਣਵਾਈ ਨਹੀਂ ਹੁੰਦੀ ਛੇਤੀ ਛੇਤੀ। ਆਪਾਂ ਨੂੰ ਛਿੱਤਰ ਖਾਣ ਦੀ ਆਦਤ ਪੈ ਗਈ। ਆਪਣੇ ਪਿੰਡ 'ਚ ਸ਼ਰੇਆਮ ਚਿੱਟੇ ਲੱਤਾਂ ਤੋੜ ਜਾਂਦੇ ਨੇ ਆ ਕੇ, ਸਾਰਾ ਪਿੰਡ ਮੂਕ ਦਰਸ਼ਕ ਬਣ ਕੇ ਬੈਠਾ ਰਹਿੰਦਾ, ਨਾਲ ਨਹੀਂ ਲੱਗਦਾ ਅਗਲੇ ਦੇ। ਕੀ ਔਕਾਤ ਹੈ ਤਿੰਨ ਤਿੰਨ ਨਸ਼ੇੜੀ ਬੰਦੇ ਦੀ ਲੱਤਾਂ ਤੋੜ ਦੇਣ ਸਾਰੇ ਪਿੰਡ ਦੀ ਹਾਜ਼ਰੀ 'ਚ, ਹਨਾ? ਹੁਣ ਇਹਨਾਂ ਨੇ ਚੱਕ ਕੇ ਨਰਿੰਦਰਦੀਪ ਨੂੰ ਮਾਰਤਾ, ਸਰਕਾਰੀ ਕਤਲ ਹੈ, ਸਰਕਾਰੀ ਸ਼ਹਿ ਤੇ ਕਤਲ ਹੈ। ਕਾਰਨ ਪਤਾ ਨਹੀਂ ਕੀ ਹੈ, ਨਾ ਤਾਂ ਇਹ ਦੱਸ ਰਹੇ ਨੇ ਉਹਦੇ ਦੇ ਵੀ ਅਸੀਂ ਕਿਉਂ ਚੱਕ ਕੇ ਲਿਆਏ ਤੇ ਕਿਉਂ ਮਾਰਿਆ, ਕੋਈ ਉਹਦੀ ਰਿਪੋਰਟ ਨਹੀਂ ਪਾਈ।
ਗ੍ਰਿਫਤਾਰੀ ਦੀ ਰੋਜ਼ਨਾਮ 'ਚ ਦਾਖਲ ਕਰੀ, ਚੱਕ ਕੇ ਲਿਆਇਆ, ਟਾਰਚਰ ਕਰਿਆ, ਕੁੱਟ ਕੇ ਮਾਰ ਕੇ ਸੜਤਾ ਸੜਕਾਂ ਤੇ। ਇਹੋ ਜਿਹੇ ਕਿੰਨੇ ਕਤਲ ਇਹਨਾਂ ਨੇ ਪਹਿਲਾਂ ਕਰਤੇ। ਜੇ ਬਾਈ ਦੀਪ ਸਿੱਧੂ ਦਾ ਮੈਂ ਕਹਿੰਦਾ ਇਹਦੇ ਵਾਂਗੂ ਪੋਸਟਮਾਰਟਮ ਹੋਇਆ ਹੁੰਦਾ, ਮੈਂ ਸ਼ਰਤ ਹੀ ਆ ਕਹਿਣਾ ਉਹਦਾ ਵੀ ਕਤਲ ਹੀ ਹੋ ਸਾਬਤ ਸਾਬਤ ਹੋਣਾ ਸੀ। ਸੜਕਾਂ ਦੇ ਜ਼ਿਆਦਾਤਰ ਜਿਹੜਾ ਕਿਲਿੰਗ ਹੁੰਦੀ ਹੈ, ਪਿੱਛੇ ਜੇ ਇੱਕ ਪੱਤਰਕਾਰ ਮਾਰਿਆ ਗਿਆ ਸੀ ਪ੍ਰੀਤ ਸੈਣੀ, ਜਾਣਦੇ ਹੋ ਪ੍ਰੀਤ ਸੈਣੀ ਨੂੰ? ਉਹ ਬੋਲਦਾ ਸੀ। ਹੋਰ ਕਈ, ਇੱਕ ਹੋਰ ਮੁੰਡੇ ਦਾ ਪਿੱਛੇ ਜੇ ਕਿਲਿੰਗ ਹੋਈ ਆਈ, ਪਤਾ ਹੀ ਨਹੀਂ ਲੱਗਿਆ, ਸੜਕ ਤੇ ਪਿਆ ਪਾਇਆ ਮਰ ਗਿਆ। ਫਿਰ ਇਲਜ਼ਾਮ ਲਾਤਾ ਇਹ ਤੇ ਨਸ਼ੇ ਦਾ, ਕਿਸੇ ਤੇ ਚੱਕ ਕੇ ਮਾਰਨੇ ਗੈਂਗਸਟਰੀ ਦਾ। ਉਹ ਸਰਦਾਰ ਮੁੰਡਾ ਜਿਹਨੇ ਉਹ ਕਿਡਨੈਪ ਕਰਿਆ ਸੀ, ਉਹਦੇ ਗੋਲੀ ਮਾਰਤੀ। ਹਾਲਾਂਕਿ ਜਿਹੜੇ ਵੱਡੇ ਗੈਂਗਸਟਰ ਨੇ ਜੋ ਸਾਡੀ ਜੋ ਨੌਜਵਾਨੀ ਦਾ ਕਤਲ ਕਰ ਰਹੇ, ਉਹਨਾਂ ਨੂੰ ਇਹ ਸਿਕਿਉਰਟੀਆਂ ਦੇਈ ਬੈਠੇ ਨੇ।
ਤੇ ਕਿੱਦਾਂ ਇਹ ਸਭ ਦੇਖਦੇ ਕਿੱਦਾਂ ਹੋ ਵੀ ਐਦਾਂ ਨਰਿੰਦਰ ਦਾ ਚੱਕ ਜਾਣਾ ਸਭ ਤੋਂ ਵੱਡੀ ਗੱਲ ਹੈ, ਉਹਦੀ ਦਸਤਾਰ ਦੀ ਤੱਕ ਬੇਅਦਬੀ ਹੋਣਾ। ਕੱਲ ਉਸਦੇ ਧਰਮ ਪਤਨੀ ਜਿਹੜੇ ਦਿਖਾਉਂਦੇ ਆ ਵੀ ਕਿੱਦਾਂ ਦਸਤਾਰ ਦੀ ਵੀ ਬੇਅਦਬੀ ਹੋਈ ਆ,
ਜਦੋਂ ਇਹ ਫੜ ਕੇ ਘੜੀਸਦੇ ਨੇ ਗੁੰਡਿਆਂ ਵਾਂਗੂ, ਇਹ ਮਾਸ ਦਾ ਲੋਥ ਆ ਆਪਾਂ ਇਹਨਾਂ ਲਈ, ਇਹ ਕੁੱਤੇ ਹੁੰਦੇ ਨੇ ਉਦੋਂ ਹੱਡਾ ਰੋੜੀ ਵਾਲੇ, ਆਮ ਕੁੱਤੇ ਵੀ ਹੱਡਾ ਰੋੜੀ ਵਾਲੇ। ਫਿਰ ਜਦੋਂ ਹੱਡਾ ਰੋੜੀ ਵਾਲਾ ਮਾਸ ਦੇ ਲੋਥੜ ਨੂੰ ਖਿੱਚੂਗਾ, ਆਪਾਂ ਦੇਖਦੇ ਹਾਂ ਕਿੰਨੀਆਂ ਵੀਡੀਓ ਰੋਜ਼, ਮੈਨੂੰ ਘੜੀਸਿਆ ਫੜ ਕੇ ਯਾਰ, ਮੇਰੇ ਬਾਪ ਨੂੰ ਧੱਕੇ ਮਾਰੇ ਬੁੱਢੇ ਨੂੰ, ਇੱਕ ਨਸ਼ੇ ਵਿਰੁੱਧ ਲੜਨ ਪਿੱਛੇ।
ਕਿੱਦਾਂ ਕੇਸਾਂ ਤੋਂ ਘੜੀਸ
ਹਾਂ ਕਿ ਮੇਰੇ ਵੀਡੀਓ ਦੇਖੀ ਤੁਸੀਂ ਸ਼ਰੇਆਮ ਲਾਈਵ ਨੇ, ਮੈਂ ਨੰਗੇ ਸਿਰ ਲੈ ਕੇ ਗਏ ਨੇ ਕੋਰਟ 'ਚ ਪੇਸ਼ ਕਰਨ ਵੀ ਸਾਨੂੰ ਪੈਸੇ ਦਿੱਤੇ ਨੇ ਡਰੱਗ ਵਾਲਿਆਂ ਨੇ, ਮੈਡੀਕਲ ਡਰੱਗ ਵਾਲਿਆਂ ਨੇ, ਅਸੀਂ ਉਹਨਾਂ ਦੇ ਉਹਨਾਂ ਨੂੰ ਸੂਟ ਮਾਰਦੀ ਜਾਂ ਇਹ ਭਗਵੰਤ ਮਾਨ ਸਰਕਾਰ ਵਿਰੁੱਧ ਬੋਲਦਾ। ਫਿਰ ਇਹਨਾਂ ਨੇ ਆਪਾਂ ਨੂੰ ਕਾਪੀ ਕਰਕੇ ਯੁੱਧ ਨਸ਼ਿਆਂ ਵਿਰੁੱਧ ਚਲਾ ਲਿਆ। ਬਟ ਆਪਾਂ ਕਿਸੇ ਆਮ ਬੰਦੇ ਨਾਲ ਜਾਂ ਗਰੀਬ ਬੰਦੇ ਨਾਲ ਜਾਂ ਆਪਣੀ ਟੀਮ ਨੇ ਧੱਕਾ ਨਹੀਂ ਕਰਿਆ। ਜਿਵੇਂ ਇਹਨਾਂ ਨੇ ਸਰਕਾਰੀ ਵਰਦੀ 'ਚ ਇਹ ਇਲਜ਼ਾਮ ਲਾ ਕੇ ਬੰਦਾ ਮਾਰਤਾ, ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਾਈ, ਕਿਸੇ ਵਿਚਾਰੀ ਭੈਣ ਦਾ ਘਰ ਵਾਲਾ, ਇੱਕ ਛੋਟੇ ਜਿਹੇ ਬੱਚੇ ਦਾ ਪਿਓ, ਉਹਦਾ ਘਰ ਹੀ ਉੱਜੜ ਗਿਆ ਯਾਰ। ਕਸੂਰ ਕੀ ਸੀ ਉਹਦਾ? ਜਾਂ ਤਾਂ ਉਹਤੇ ਕੋਈ ਐਫ ਆਈ ਆਰ ਹੁੰਦੀ ਪਹਿਲਾਂ, ਉਹਦੇ ਆਂਢ ਗੁਆਂਢ ਨੇ ਖਬਰ ਪਾਈ ਹੁੰਦੀ, ਕੋਈ ਤਾਂ ਗੱਲ ਹੁੰਦੀ, ਕੁਛ ਤਾਂ ਸਾਬਤ ਹੁੰਦਾ। ਹੁਣ ਜਾਗਦੀ ਜ਼ਮੀਰ ਵਾਲੇ ਲੋਕ ਇਹਦੇ ਨਾਲ ਖੜੇ ਨੇ, ਮੈਂ ਕਹਿੰਦਾ ਸਾਰੇ ਪੰਜਾਬ ਵਾਸੀਆਂ ਨਾਲ ਖੜਨਾ ਪੈਣਾ, ਲੰਬਾ ਟਾਈਮ ਲੜਾਈ ਲੜਨੀ ਪਊ ਇਹ। ਹਾਲਾਂਕਿ ਯਾਰ ਮੈਨੂੰ ਵੀ ਲੜਾਈ ਲੜਦੇ ਨੂੰ ਅੱਜ ਹੋ ਗਏ ਤਿੰਨ ਸਾਲ, ਮੈਂ ਹੁਣ ਵੀ ਤਰੀਕਾਂ ਜਾਂਦਾ ਬਾਰਾਂ ਤੇਰਾਂ ਤਰੀਕ ਵਾਲੇ ਦਿਨ ਬਸ ਜਾਂਦੇ ਆ, ਬਾਪੂ ਉਠਾ ਦਿੰਦਾ। ਲੋਕ ਲਾ ਤੁਰਦੇ ਬਹੁਤ ਨੇ, ਬਸ ਜਦੋਂ ਤਾਜ਼ਾ ਤਾਜ਼ਾ ਕੰਮ ਹੁੰਦਾ, ਬਾਅਦ ਚ ਲੋਕ ਭੁੱਲ ਜਾਂਦੇ ਨੇ।
ਭੁੱਲ ਗਏ ਤੁਹਾਡੇ ਵੀ।
ਚੱਲ ਆਪਾਂ ਤਾਂ ਲੜੀ ਜਾਂਦੇ ਅੱਜ ਵੀ, ਆਪਾਂ ਤਾਂ ਆਪ ਨਹੀਂ ਭੁੱਲਣ ਦੇ ਲੋਕਾਂ ਨੂੰ, ਆਪਾਂ ਤਾਂ ਨਸ਼ੇ ਵਿਰੁੱਧ ਬੋਲ ਲੈਣਾ, ਸਰਕਾਰਾਂ ਵਿਰੁੱਧ ਬੋਲ ਲੈਂਦੇ ਆ, ਭੁੱਲ ਹੀ ਜਾਂਦੇ ਨੇ ਬਾਈ ਲੋਕਾਂ ਨੂੰ। ਜਦੋਂ ਅਗਲਾ ਤਰੀਕਾਂ ਭੁਗਤਦਾ ਫਿਰ ਇਕੱਲਾ ਇਨਸਾਫ ਲੈਣ ਲਈ ਦਰ ਦਰ ਭਟਕਦਾ, ਫਿਰ ਠੋਕਰਾਂ ਮਾਰ।
ਤੁਸੀਂ ਜਦੋਂ ਮੈਡੀਕਲ ਦੀਆਂ ਦੁਕਾਨਾਂ ਦੇ ਵਿੱਚ ਵੜਦੇ ਸੀ, ਲੋਕੀ ਕਹਿੰਦੇ ਸੀ ਪਰਮਿੰਦਰ ਝੋਟਾ ਬਲੈਕਮੇਲ ਕਰਦਾ।
ਹਾਂ, ਤੇ ਹੁਣ ਫਿਰ ਇਹ ਇਹ ਬਲੈਕਮੇਲ ਕਰਦੇ ਨੇ, ਇਹ ਵੀ ਤਾਂ ਵੜਦੇ ਨੇ ਲੋਕਾਂ ਦੇ ਘਰਾਂ 'ਚ। ਇਨਸਾਫ ਫਿਰ ਉਹੀ ਤਾਂ ਗੱਲ ਹੈ। ਉਹ ਕਹਿੰਦਾ ਕੌਣ ਸੀ? ਪੁਲਿਸ ਪਰਮਾਰ ਸਾਹਿਬ ਕਹਿੰਦੇ ਸੀ, ਤੇ ਪਰਮਾਰ ਸਾਹਿਬ ਦਾ ਆਪਦਾ ਕੀ ਹੋਇਆ? ਕੋਈ ਬਲੈਕਮੇਲ ਦੀ ਵੀਡੀਓ ਆਈ ਹੁੰਦੀ ਕਿਸ ਨੂੰ, ਤਿੰਨ ਸਾਲ ਹੋ ਗਏ ਲੜਦੇ ਨੂੰ, ਸਾਬਤ ਹੋ ਜਾਂਦਾ ਅੱਜ ਹੁਣ ਤਾਂ ਮੇਰਾ।
ਉਹ ਤਾਂ ਇਹਨਾਂ ਦੇ ਕੁਛ ਕੁ ਪੇਜ ਨੇ ਹਰੇਕ ਇਹ ਤੇ ਵੀ ਲਾਈ ਜਾਂਦੇ ਨੇ ਵੀ ਇਹ ਨਸ਼ਾ ਵੇਚਦਾ ਸੀ ਵਿਚਾਰਾ, ਜਾਂ ਕਰਨਲ ਬਾਠ ਤੇ ਵੀ ਲਾ ਦਿੰਦੇ ਨੇ। ਕੋਈ ਵੀ ਲੜਨ ਲੱਗੇ ਸੱਚ ਲਈ ਪੱਤਰਕਾਰਾਂ ਤੇ ਲਾ ਦਿੰਦੇ ਨੇ ਬਲੈਕਮੇਲਿੰਗ ਦਾ ਜੀ, ਲਾਉਂਦੇ ਨੇ, ਤੁਹਾਡੇ ਤੇ ਵੀ ਲਾਉਂਦੇ ਨੇ ਵੀ ਪੱਤਰਕਾਰ ਪੈਸੇ ਲੈ ਲੈਂਦੇ ਨੇ, ਖਬਰਾਂ ਨਹੀਂ ਚਲਾਉਂਦੇ। ਮੋਸਟਲੀ ਪੱਤਰਕਾਰਾਂ ਤੇ ਲੱਗਦੇ ਦੂਜੇ ਤੀਜੇ ਦਿਨ ਪਰਚੇ ਪਾ ਦਿੰਦੇ ਨੇ ਇਹ ਪੱਤਰਕਾਰਾਂ ਤੇ। ਇਹ ਕਹਿੰਦੇ ਨੇ ਪੱਤਰਕਾਰ ਬਲੈਕਮੇਲਿੰਗ ਕਰਦੇ ਨੇ, ਕਿੰਨੇ ਪੱਤਰਕਾਰਾਂ ਦੇ ਪਰਚੇ ਪਾ ਕੈਂਸਲ ਮੇਰੇ ਹੋਏ ਨੇ, ਉਹ ਈਡੀ ਆ ਕੇ ਕਰਕੇ ਗਈ ਹੈ ਕੈਂਸਲ, ਵੀ ਇਹ ਤਾਂ ਨਿਰਦੋਸ਼ ਹੈ।
ਬਾਅਦ ਚੋਂ ਕੈਂਸਲ ਵੀ ਹੋ ਜਾਂਦੇ ਆ।
ਕੈਂਸਲ ਛੱਡ, ਮੇਰੇ ਤਾਂ ਕੋਰਟ 'ਚ ਲਿਜਾ ਕੇ ਪੇਸ਼ ਕਰਤਾ ਸੀ, ਮੈਂ ਤਾਂ ਰਿਮਾਂਡ ਲੈ ਲਿਆ ਸੀ, ਉਸ ਤੋਂ ਬਾਅਦ ਕੈਂਸਲੇਸ਼ਨ ਕਰਾਇਆ। ਇਹਨਾਂ ਦੇ ਇਲਜ਼ਾਮਾਂ ਦਾ ਇਹ ਤਾਂ ਲਾਏ ਕੀ ਤਾਂ ਨਹੀਂ, ਸੰਤ ਜਰਨੈਲ ਸਿੰਘ ਭਿੰਡਰਾਂ ਦੇ ਇਲਜ਼ਾਮ ਲਾਤੇ, ਸਾਡੇ ਗੁਰੂ ਸਾਹਿਬਾਨਾਂ ਦੇ ਇਲਜ਼ਾਮ ਲਾਉਂਦੇ ਰਹੇ। ਆਪਾਂ ਤਾਂ ਤਿਲਕਾ ਮਾਤਰ ਹੈ, ਇਹਨਾਂ ਕੋਲੇ ਢਾਲ ਹੁੰਦੀ ਆ ਭਾਈ ਲੜਨ ਲਈ। ਉਹ
ਪਰ ਜਿਸ ਹਿਸਾਬ ਨਾਲ ਉਹਦੇ ਨਾਲ ਤਸ਼ੱਦਦ ਹੋਇਆ, ਅਣਮਨੁੱਖੀ ਨਹੀਂ ਲੱਗਦਾ ਵੀ ਇਸ ਹਿਸਾਬ ਨਾਲ ਤਸ਼ੱਦਦ ਹੋਣਾ, ਕਰੰਟ ਲਾਏ ਜਾਣੇ, ਜਦਕਿ ਹਜੇ ਕੋਈ ਕੁਝ ਹੋਇਆ ਨਹੀਂ, ਕੋਈ ਪਰਚਾ ਨਹੀਂ ਦਰਜ ਹੋਇਆ, ਕੋਈ ਕੰਪਲੇਂਟ ਨਹੀਂ ਹੈ, ਇਸ ਤਰੀਕੇ ਨਾਲ ਚੱਕ ਲੈਣਾ, ਉਸ ਤੇ ਤਸ਼ੱਦਦ ਕਰਨਾ?
ਤਸ਼ੱਦਦ ਬਾਈ ਇਹਦਾ ਸਾਹਮਣੇ ਆ ਗਿਆ। ਤਸ਼ੱਦਦ ਤਾਂ ਜਾਂ ਤਾਂ ਥਾਣੇ ਦੀਆਂ ਕੰਧਾਂ ਨੂੰ ਪਤਾ ਹੈ, ਇਹ ਬੁੱਚੜਖਾਨੇ ਕਸਾਈ ਖਾਨੇ ਦੀਆਂ ਕੰਧਾਂ ਨੂੰ ਪਤਾ ਹੈ ਵੀ ਤਸ਼ੱਦਦ ਕੀ ਹੁੰਦਾ ਹੈ, ਜਾਂ ਜਿਨ੍ਹਾਂ ਨੇ ਆਪਦੇ ਪਿੰਡਿਆਂ ਤੇ ਝੱਲਿਆ ਤਸ਼ੱਦਦ, ਜਾਂ ਉਹਨਾਂ ਨੂੰ ਪਤਾ ਹੁੰਦਾ ਹੈ, ਜਾਂ ਕਰਨ ਵਾਲਿਆਂ ਨੂੰ ਵੀ ਕਿਵੇਂ ਕਰਦੇ ਨੇ। ਲੜਕਾ ਕੇ ਪੁੱਠਾ ਸਾਰੀ ਸਾਰੀ ਰਾਤ ਆਰੋ ਲਾ ਕੇ ਮੂੰਹ ਟੱਟ ਕੇ ਪਾਣੀ ਪਾਈ ਜਾਂਦੇ ਨੇ, ਬਾਅਦ ਚ ਰੇਤਾ ਪਾ ਦਿੰਦੇ ਨੇ, ਗੁਰਦੇ ਵੱਢ ਦਿੰਦੇ ਨੇ ਅੰਦਰੋਂ। ਕਰੰਟ ਤਾਂ ਬਹੁਤ ਨਾਰਮਲ ਚੀਜ਼ ਹੈ, ਝਟਕੇ ਨੇ ਉਹ ਮੈਡੀਕਲ ਚ ਨਹੀਂ ਹੁੰਦੀ ਤਾਂ ਲਾਉਂਦੇ ਨੇ। ਘੋਟਾ ਲਾਉਣਾ, ਚੱਡੇ ਪਾੜਨੇ। ਹੁਣ ਮੈਂ ਇੱਥੇ ਕਹਿੰਦਾ ਗੁਪਤ ਅੰਗਾਂ 'ਚ ਮਿਰਚਾਂ ਪਾਉਣੀਆਂ, ਅਗਲੇ ਦੇ ਮੂੰਹ 'ਚ ਮੂਤਣਾ, ਜੇ ਪਿਓ ਤੇ ਪੁੱਤ ਇਕੱਠੇ ਫੜੇ ਗਏ ਇੱਕ ਦੂਜੇ ਦੇ ਨਾਲ ਮੂੰਹ ਤੇ ਪਿਸ਼ਾਬ ਕਰਾਉਣਾ। ਅਗਦ ਪੜੇ ਸ਼ੈਤਾਨ ਕਿਤਾਬ ਪੜ੍ਹ ਕੇ ਦੇਖੀ, ਜਸਵੰਤ ਸਿੰਘ ਖਾਲੜਾ ਤੇ ਲਿਖੀ ਹੋਈ ਅਗਦ ਪੜੇ ਸ਼ੈਤਾਨ, ਪੜ੍ਹ ਕੇ ਦੇਖਿਓ, ਇੱਕ ਇੱਕ ਪੰਨੇ ਦਾ ਇੱਕ ਇੱਕ ਅੱਖਰ ਨਾ ਰਵਾਇਆ ਤਾਂ ਕਿਹੋ ਸਕੀਆਂ ਭੈਣਾਂ ਤੋਂ ਸਕੇ ਭਾਈਆਂ ਦੇ ਮੂੰਹ ਤੇ ਮੂਤ ਕਰਵਾਏ ਗਏ ਨੇ, ਉਹ ਕਿਤਾਬ 'ਚ ਲਿਖਿਆ ਗਿਆ। ਕਰਵਾਉਂਦਾ ਕੌਣ ਸੀ? ਕੇ ਪੀ ਐਸ ਗਿੱਲ, ਬੇਅੰਤ ਬੇਅੰਤਾ ਬੁੱਚੜ, ਅਜੀਤ ਸੰਧੂ ਨੇ ਭਾਈ ਆਪਣੇ ਜਥੇਦਾਰ ਸਾਹਿਬ ਗੁਰਦੇਵ ਸਿੰਘ ਕੌਂਕੇ ਨੂੰ ਚੱਕ ਕੇ ਇਹੋ ਜਿਹੇ ਤਸੀਹੇ ਦਿੱਤੇ ਸੀ, ਝੱਲ ਨਹੀਂ ਸਕੇ। ਤੇ ਆਪ ਅਜੀਤ ਸੰਧੂ ਕਹਿੰਦੇ ਨੇ ਵੀ ਉਹ ਸੁਸਾਈਡ ਕਰ ਗਿਆ, ਬਟ ਅਸਲ 'ਚ ਉਹ ਭੱਜ ਗਿਆ ਕਿਸੇ ਤੇਰੇ ਮੇਰੇ ਵਰਗੇ ਨੂੰ ਗੱਡੀ ਥੱਲੇ ਦੇ ਕੇ, ਜਿਹੜਾ ਇਹਦਾ ਕੇ ਪੀ ਐਸ ਗਿੱਲ ਦਾ। ਉਹੀ ਕੇ ਪੀ ਐਸ ਗਿੱਲ ਦੇ ਵਾਰਸ ਨੇ ਇਹ ਸਟਾਰ ਮਿਲੀ ਜਾਂਦੇ ਨੇ, ਲੋਕਾਂ ਨੂੰ ਮਾਰੀ ਜਾਂਦੇ ਨੇ, ਧੱਕਾ ਕਰੀ ਜਾਂਦੇ ਨੇ, ਮੂਰਖ ਬਣਾ ਦਿੰਦੇ ਨੇ। ਹੱਥ ਨੇ ਇੰਟਰਵਿਊ ਦੇ ਕੇ ਊਂ ਤਾਂ ਪ੍ਰੈਸ ਕਾਨਫਰੰਸ ਕਰਦੇ ਨਿੱਕੀ ਚੀਜ਼ ਦੀ ਇਹ, ਤੇ ਐਡਾ ਕਤਲ ਹੋ ਗਿਆ ਮਰਡਰ, ਕੋਈ ਪ੍ਰੈਸ ਕਾਨਫਰੰਸ ਨਹੀਂ।
ਭਗਵੰਤ ਮਾਨ ਤਾਂ ਉਸ ਇੱਕ ਦਿਨ ਬਠਿੰਡੇ ਵੀ ਆ ਕੇ ਗਏ ਆ, ਜਦੋਂ ਪਰਿਵਾਰ ਮੰਗ ਕਰ ਰਿਹਾ ਸੀਗਾ ਵੀ ਇਨਸਾਫ ਦੀ।
ਭਗਵੰਤ ਮਾਨ ਕਹਿੰਦਾ ਮੈਂ ਵੀਡੀਓ ਦੇਖ ਕੇ, ਮੇਰੀ ਵੀਡੀਓ ਦੇਖੀ ਨਹੀਂ, ਮੈਨੂੰ ਤਿੰਨ ਸਾਲ ਹੋ ਗਏ ਰੋਂਦੇ ਅੰਦਰ ਰਾਤ ਰੋਣਾ। ਮੈਂ ਕਹਿਣਾ ਇੱਕ ਥਾਪੜ ਕੇ, ਉਹ ਵਿਚਾਰਾ ਮੁੰਡਾ ਰੋਂਦਾ ਸੀ ਨਾ ਕੁੜੀ ਲੈ ਕੇ ਗੋਦੀ 'ਚ, ਮੈਂ ਰੋਜ਼ ਕਹਿਣਾ, ਅੱਜ ਫੇਰ ਕਹਿਣਾ, ਬਠਿੰਡੇ 'ਚ ਵਾਧੂ ਨਸ਼ਾ, ਗਲੀ ਗਲੀ ਵਾਧੂ ਨਸ਼ਾ। ਜਿੰਨੇ ਆ ਬੰਦੇ ਭਾਈ ਤੁਹਾਡੇ ਪਿੰਡਾਂ 'ਚ ਨਸ਼ਾ ਹੈਗਾ ਕਿ ਨਹੀਂ? ਹੈ ਫੁੱਲ ਪਵਾਂ ਪਵਾਂ ਹੋ ਗਿਆ ਜੀ, ਵਾਧੂ ਆ ਨਾ,
ਚੌਂਕੀ ਹੈ, ਸ਼ਰੇਆਮ ਹਰ ਰੋਜ਼ ਵੇਦਾ ਇੱਥੇ, ਉੱਥੇ ਕਮੇਟੀ ਵੀ ਬਣਾਈ ਕੋਟ ਸ਼ਮੀਰ ਜੀ ਚੌਂਕੀ ਹੈ।
ਕੋਟ ਫੱਤੇ ਨਾ। ਹਾਂ, ਕੋਟ ਸਮੀਰ ਵਾਧੂ ਖੁੱਲਾ ਨਸ਼ਾ। ਜਿੰਨਾ ਇਹ ਕਹੂ ਭਗਵੰਤ ਮਾਨ ਆਪ ਆਵੇ, ਮੈਂ ਮਾਨਸਾ ਤੋਂ ਪੰਡ ਭਰਾ ਦੂੰ ਨਸ਼ੇ ਦੀ। ਜਿਹੜੀਆਂ ਦੁਕਾਨਾਂ ਪਰ ਮੈਨੂੰ ਕਹਿੰਦਾ ਸੀ ਉਹਨਾਂ ਤੋਂ ਭਰਾ ਦੂੰਗਾ।
ਅੱਜ ਵੀ ਸ਼ਰੇਆਮ ਵਿਕ ਰਿਹਾ।
ਸ਼ਰੇਆਮ ਜੀ, ਸ਼ਰੇਆਮ। ਲਾਇਸੈਂਸ ਦੇ ਤੇ ਉਹਨਾਂ ਨੂੰ ਵੀ ਇਹ ਝੋਟਾ ਆਵੇ ਤਾਂ ਫੈਰ ਮਾਰੋ ਸਰਕਾਰੀ ਉਹਦੇ ਤੇ ਗਨਮੈਨ ਨਸ਼ਾ ਵੇਚਣ ਵਾਲਿਆਂ ਨੂੰ।
ਬਾਈ ਰੁਪਿੰਦਰ, ਉਹੀ ਬੰਦਾ ਅੱਜ ਜਿਹੜੇ ਬੰਦੇ ਨੇ ਦਾਨ ਸਿੰਘ ਵਾਲੇ ਵਿੱਚ ਅੱਗ ਲਾਈ ਸੀ ਨਸ਼ਾ ਵੇਚਦੇ ਸੀ, ਉਹੀ ਬੰਦਾ ਅੱਜ ਫੇਰ ਨਸ਼ਾ ਵੇਚ ਰਿਹਾ।
ਹਾਂ ਹਾਂ, ਦਾਨ ਸਿੰਘ ਅੱਗ ਲਾਈ, ਕੋਈ ਇਨਸਾਫ ਮਿਲਿਆ ਉਹਨਾਂ ਨੂੰ? ਉੱਥੇ ਆ ਨਾਲ ਕਿਹੜਾ ਪਿੰਡ ਸੀ ਇਹ ਮੋਲਕ ਨੇ ਕਰਿਆ ਜਿਹੜਾ ਕੰਮ, ਉੱਥੇ ਕੋਈ ਇਨਸਾਫ ਮਿਲਿਆ ਉਹਨਾਂ ਨੂੰ? ਰੌਲਾ ਚਾਰ ਦਿਨ ਜ਼ਰੂਰ ਪੈ ਜਾਂਦਾ, ਪਰ ਇਹਨਾਂ ਤੇ ਕੋਈ ਅਸਰ ਨਹੀਂ। ਲੋਕ ਧੁੱਪੇ ਬੈਠੇ ਨੇ, ਤੱਤੀ ਤਵੀ ਤੇ ਬੈਠੇ ਨੇ, ਦਰੀ ਤੇ ਬੈਠੇ ਨੇ, ਇਹਨਾਂ ਨੂੰ ਅਸਰ ਪਰਿਵਾਰ ਦਾ ਜਾਣ ਵਾਲੇ ਦਾ ਗਿਆ, ਇਹਨਾਂ ਨੂੰ ਤਾਂ ਫੀਤੀਆਂ ਲੱਗ ਗਈਆਂ ਦਾ ਖਤਮ।
ਇਹਨਾਂ ਦਾ ਬਾਈ
ਸਾਡੇ ਇੱਕ ਨਸ਼ੇ ਵਿਰੋਧੀ ਕਮੇਟੀ ਬਣੀ, ਉਹਦੇ ਤੇ ਫਾਇਰਿੰਗ ਵੀ ਹੋਈ ਕੋਟ ਸਮੇਤ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਇਹ ਵੀ ਨਹੀਂ ਨਹੀਂ ਇੱਕ ਇਹ ਵੀ ਕੋਈ ਸਟੇਡੀਅਮ ਦੀ ਵੀ ਗੱਲ ਆ ਰਹੀ ਸੀ, ਤੁਸੀਂ ਕ੍ਰਿਕਟ ਨਾਲ ਰਿਲੇਟਡ ਹੋ, ਕੋਈ ਕੀ ਗੱਲ ਸੀ?
ਸਾਡੇ ਮਾਨਸਾ ਕ੍ਰਿਕਟ ਸਟੇਡੀਅਮ ਹੈ ਜੀ ਇੱਕ ਬਹੁਤ ਵੱਡਾ, ਇੰਟਰਨੈਸ਼ਨਲ ਲੈਵਲ ਦਾ। ਉੱਥੇ ਕਿਹੜੇ ਕਿਹੜੇ ਪਲੇਅਰ ਖੇਡਣ? ਪਹਿਲਾਂ ਮੈਂ ਹੁਣ ਅਰਸ਼ਦੀਪ ਸਿੰਘ, ਪ੍ਰਭ ਸਿਮਰ ਸਿੰਘ, ਨਿਹਾਲ ਵਡੇਰਾ, ਆਯੂਸ਼ ਬਦੋਨੀ, ਸਮੀਰ ਰਿਜ਼ਵੀ ਮੇਰੇ ਨਾਲ ਵੀ ਖੇਡ ਕੇ ਗਏ ਨੇ ਅੱਧੇ ਇਹਨਾਂ ਚੋਂ, ਮੇਰੇ ਨਾਲ ਖੁਦ ਮੈਂ ਖੇਡਿਆ ਆਪ। ਅੱਜ ਵੀ ਉੱਥੇ ਕੁੜੀਆਂ ਵੀ ਨੈਸ਼ਨਲ ਲੈਵਲ ਦੀਆਂ, ਇੰਡੀਆ ਲੈਵਲ ਦੀਆਂ ਉੱਥੇ ਰਿਪਰੈਜ਼ੈਂਟ ਕਰਦੀਆਂ। ਉੱਥੇ ਕੁੜੀਆਂ ਦਾ ਮੈਚ ਚੱਲ ਰਿਹਾ ਸੀ। ਉਹ ਹੁਣ ਗਰਾਊਂਡ 'ਚ ਪੈਸਾ ਆਉਂਦਾ ਬਹੁਤ ਹੈ ਜੀ, ਕਿਉਂ ਪੀਸੀਏ ਦੇ ਮੈਚ ਹੁੰਦੇ ਨੇ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ, ਇੱਕ ਮੈਚ ਦਾ ਪੰਜ ਪੰਜ ਲੱਖ ਆਉਂਦਾ। ਜਿਹੜੇ ਮੌਕੇ ਦੇ ਰਾਜਨੀਤਿਕ ਨੇ ਉਹ ਚਾਹੁੰਦੇ ਨੇ ਅਸੀਂ ਕਬਜ਼ਾ ਕਰ ਲਈਏ, ਉੱਥੇ ਵੀ ਖਾ ਜਾਈਏ। ਉਹ ਕੋਚਾਂ ਤੇ ਐਲੀਗੇਸ਼ਨ ਲਾਤਾ ਉੱਥੇ ਵੀ, ਉਹ ਨਸ਼ਾ ਵੇਚਦੇ ਨੇ ਕੋਚ। ਕੁੜੀਆਂ ਦਾ ਮੈਚ ਸੀ, ਸੌ ਦੋ ਸੌ ਪਲੇਅਰ ਸੀ, ਬੱਚਾ ਛੋਟੇ ਛੋਟੇ ਬੱਚੇ ਸੀ, ਚਾਰ ਗੱਡੀਆਂ ਚ ਆਏ ਪੁਲਿਸ ਵਾਲੇ, ਜਾ ਕੇ ਤਲਾਸ਼ੀ ਲੈਣ ਲੱਗ ਗਏ। ਉੱਥੇ ਨਸ਼ਾ ਕਿਹੜਾ ਹੋਣਾ? ਉਹ ਪਲੇਅਰ ਵੀ ਡਰ ਗਏ, ਬੱਚੇ ਵੀ ਡਰ ਗਏ। ਜਿੱਥੇ ਮੈਂ ਰੋਜ਼ ਰੋਣਾ ਉੱਥੇ ਨਹੀਂ ਜਾਣਾ। ਜਦੋਂ ਪੁੱਛਿਆ ਗਿਆ ਵੀ ਤੁਹਾਨੂੰ ਕਿਹਨੇ ਕਿਹਾ, ਕਿ ਸਾਨੂੰ ਤਾਂ ਗੁਪਤ ਸੂਚਨਾ ਮਿਲੀ ਸੀ। ਮੈਂ ਕਿਹਾ ਅਸੀਂ ਸ਼ਰੇਆਮ ਦਿੰਦੇ ਆ, ਇਹੋ ਜਿਹਾ ਕੁਛ ਕਰਦੇ ਨੇ। ਉਹ ਵੀ ਇਹਦੇ ਵਾਲਾ ਕੰਮ ਹੀ ਕਰਨਾ ਨਰਿੰਦਰਦੀਪ ਵਾਲਾ, ਜੇ ਉੱਥੇ ਕੱਟ ਹੁੰਦਾ ਚੱਕ ਕੇ ਖਬਰ ਉਹਨਾਂ ਨੂੰ ਵੀ ਖਪਾਈ ਦਿੰਦੇ ਨਸ਼ੇ ਦੇ ਨਾਂ ਤੇ, ਜਿਵੇਂ ਗੈਂਗਸਟਰਵਾਦ ਦੇ ਨਾਂ ਤੇ ਰੋਜ਼ ਗਿੱਟਾਂ 'ਚ ਗੋਲੀਆਂ ਮਾਰਦੇ ਨੇ,
ਧੱਕਾ ਹੋ ਰਿਹਾ ਨਸ਼ੇ ਦੇ ਨਾਲ,
ਨਸ਼ੇ ਦੇ ਨਾਂ ਤੇ ਇਹ ਧੱਕਾ ਕਰ ਰਹੇ ਨੇ ਨਾ, ਵੇਚਣ ਦਾ ਫੜ ਨਹੀਂ ਰਹੇ। ਹਜੇ ਤੱਕ ਮੈਨੂੰ ਇੱਕ ਘਰ ਢਾਇਆ ਦਿਖਾ ਦਿਓ।
ਬੜੇ ਢਾਹ ਤੇ
ਘਰ ਘਰ ਨਸ਼ੇ ਵੇਚਣ ਵਾਲਿਆਂ ਦਾ। ਉਹ ਤਾਂ ਤੇਰੇ ਮੇਰੇ ਵਰਗਿਆਂ ਨੇ ਸਰਕਾਰੀ ਥਾਂ ਤੇ ਵਿਚਾਰਿਆਂ ਨੇ ਉਹ ਘਰ ਪਾਏ ਨੇ, ਸਰਕਾਰੀ ਥਾਂ ਤੇ ਗਰੀਬ ਬੰਦਿਆਂ ਨੇ ਕਲੋਨੀਆਂ ਪਾਈਆਂ ਨੇ, ਉਹਨਾਂ ਦੇ ਢਾਹ ਤੇ। ਆ ਰਾਣੋ ਦਾ ਢਾਉਣ ਖਾਂ ਹੈ ਹਿੰਮਤ ਝਾਕਣ ਉਧਰ, ਹੋਰ ਕਿੱਡੇ ਕਿੱਡੇ ਬਲੈਕੀਆਂ ਨੇ, ਉਹਨਾਂ ਦਾ ਢਾਉਣ ਖਾਂ। ਆ ਕੁੜੀ ਫੜੀ ਗਈ ਆ ਸਤਾਰਾਂ ਗ੍ਰਾਮ ਚ, ਇਹ ਤੁਹਾਨੂੰ ਕੀ ਲੱਗਦਾ? ਇਹਦੇ ਪਿੱਛੇ ਬਹੁਤ ਵੱਡੇ ਮਗਰਮੱਛ ਨੇ ਜੀ।
ਚਿੱਟੇ ਵਾਲੀ ਅਮਨ ਉਹ ਫਰੀਜ਼ ਤਾਂ ਕਰਤਾ ਚਿੱਟੇ ਵਾਲੀ ਅਮਨ ਦਾ।
ਫਰੀਜ਼ ਫਰੀਜ਼ ਕਰ ਤਾਂ ਕੋਰਟ ਛੁੱਟ ਜੂ, ਫਰੀਜ਼ ਕਰ ਤੇ ਢਾਉਣ ਚ ਕਿੰਨਾ ਫਰਕ ਹੈ? ਉਹਦੀ ਕਾਨਫਰੰਸ ਹੋਈ ਵੀ ਕਿੱਥੋਂ ਲਿਆਉਂਦੀ ਸੀ, ਕਿਹਦੇ ਨਾਲ ਮਿਲੀ ਹੋਈ ਸੀ, ਇਹਨੂੰ ਛੁੱਟੀ ਕਿਹੜਾ ਅਫਸਰ ਦਿੰਦਾ ਸੀ, ਕਿਹੜਾ ਅਫਸਰ ਇਹਨੂੰ ਕਹਿੰਦਾ ਸੀ ਤੂੰ ਛੁੱਟੀ ਤੇ ਜਾ ਮੈਡੀਕਲ। ਇੱਕ ਸਾਡੇ ਮਾਨਸਾ ਦੀ ਤੁਸੀਂ ਫੋਟੋ ਵਾਇਰਲ ਹੋਈ ਹੋ ਭਾਈ ਗੁਰਦਾਸ ਦੇ ਮੇਲੇ ਦੀ, ਇੱਕ ਕੁੜੀ ਦੇ ਸਰਿੰਜ ਲੱਗੀ ਹੋਈ ਹੈ, ਡਿਊਟੀ ਕਰੀ ਜਾਂਦੀ ਹੈ, ਜਾਣੀ ਕਿ ਬੋਤਲ ਲੱਗੀ ਹੋਈ ਸੀ। ਉਸ ਤੋਂ ਬਾਅਦ ਇਹ ਆਉਂਦੇ ਨੇ ਕਿ ਉਹਨੂੰ ਤਾਂ ਛੁੱਟੀ ਨਹੀਂ ਦਿੰਦੇ, ਇਹਨੂੰ ਛੁੱਟੀ ਤੇ ਰੱਖਦੇ ਨੇ ਪਰਮਾਨੈਂਟ। ਕੌਣ ਛੁੱਟੀਆਂ ਦਿੰਦਾ ਸੀ ਉਹਨੂੰ ਇੰਨੀਆਂ ਮੈਡੀਕਲ ਲੀਵਾਂ? ਫਿਰ ਕਹਿੰਦੀ ਮੇਰੀਆਂ ਇਕੱਤੀ ਟਰਾਂਸਫਰਾਂ ਹੋ ਗਈਆਂ, ਮਾਨਸਾ ਦੀ ਹੈਗੀ ਆ, ਬਠਿੰਡੇ ਆ ਗਈ। ਉਹਦੇ ਮਗਰ ਵੀ ਬਹੁਤ ਵੱਡਾ ਬੰਦਾ ਸੀ, ਉਹਨੂੰ ਬਚਾਇਆ ਜਾ ਰਿਹਾ। ਹੁਣ ਫਤਿਹ।
ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕੀਤੀ ਆ, ਗੱਲਬਾਤ ਤੁਸੀਂ ਸਾਰੀ ਸੁਣ ਲਈ ਹੋਏਗੀ। ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟ ਲਈ ਸਾਡੇ ਜੁੜੇ ਜੁੜੇ ਰਹੋ। ਕੈਮਰਾ ਪਰਸਨ ਕਰਨ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।